ਨਸ਼ਾ ਸ਼ਰੂ ਕੇ ਅੰਦਰ ਹੈ ਜਾਲੜੇ ਡੀਡਿਕਸ਼ਨ ਸੈਂਟਰਾਂ ਨਾਂ ਨਾਲ ਜਿਹੜੇ ਦੇ ਵਿੱਚ ਉਹਨਾਂ ਸਾਰਿਆਂ ਨੂੰ ਮਾਦੇ ਤੇ ਮਲਾਇਆ ਗਿਆ ਉਹਦੇ ਨਾਲ ਅਸਲਾਮ ਅਸਲਾ ਕਰਕੇ ਉਹਨਾਂ ਦੀ ਸਾਰੀ ਕੰਟੀਨਿਊਟੀ ਨੂੰ ਟੁੱਟਸਰਾ ਨਹੀਂ ਪਰ ਉਹ ਵੀ ਜਿਹੜਾ ਹੈਗਾ ਉਹ ਇਹਦੇ ਵਿੱਚ ਅਸੀਂ ਆਪਣੇ ਮਤਲਬ ਭਾਈਵਾਲ ਪੁਰਾਣਾ ਚਾਹੁੰਦੇ ਆ ਕਿ ਸਾਰੇ ਦੇਸ਼ ਉਹਦੀ ਔਰ 파ਟ ਆਫ ਇਸੇ ਦਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਇਹਦੇ ਚ ਸਾਡੇ ਜੋ ਨਵੇਂ ਇਨੀਸ਼ੀਏਟਮ ਹੈ ਉਹ ਹੈ ਕਿ ਜਿੱਤੇ ਵੀ ਡੀਡਿਕਸ਼ਨ ਸੈਂਟਰ ਹੈ ਜਾਂ ਰੀਅਰ ਸੈਂਟਰ ਹੈ ਉਹਨਾਂ ਨਾਲ ਐਕਸਪੋਰਟ ਉਹ ਜਿਹਨਾਂ ਨਾਰਕੋਟਿਕ ਲੋਨਿੰਗ ਉਸ ਕਹਿੰਦੇ ਆ ਐਲਕੋਹੋਲਿਕ ਅਨੋਨਿਮਸ ਇਹ ਵਾਲੇ سپورਟ ਗਰੁੱਪ ਬਣਾਵਾਂਗੇ ਤੇਰੀ ਕੋਸ਼ਿਸ਼ ਹੈ ਕਿ ਹਰ ਪਿੰਡ ਦੇ ਵਿੱਚ ਹਰ ਮਹੱਲੇ ਦੇ ਵਿੱਚ ਹੋਣਾ ਚਾਹੀਦਾ ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਬੱਚੇ ਨੂੰ ਨਸ਼ਾ ਲਾਉਂਦਾ ਡਾਕਟਰ ਸਾਹਿਬ ਇੱਥੇ ਆ ਗਏ ਉਹਨੇ ਆਪਣਾ ਕੰਮ ਕਰਤਾ ਉਹ ਜਦੋਂ ਪਿੰਡ 'ਚ ਜਾਂਦਾ ਉਹ ਤਾਂ ਜਿੰਨੀ ਦੇਰ ਸੋਸ਼ਲ এনवायरमेंट ਨਹੀਂ ਜੇ ਚੇਂਜ ਕਰਾਂਗੇ ਬੱਚਾ ਦੁਬਾਰਾ ਨਸ਼ਾ ਕਰਨਾ ਅੰਦਰ ਮੈਥ ਰੇਟ 80 90% ਹੈ ਪ੍ਰਗਟਾ ਜੀ ਸ਼ੁਰੂਆਤ ਬਹੁਤ ਔਖਾ ਜੀ ਤੁਸੀਂ ਮਿਹਨਤ ਕਰਕੇ 4 ਮਹੀਨੇ ਬੱਚੇ ਨੇ ਮਿਹਨਤ ਕੀਤੀ ਉਹਦੇ ਮਾਪੇ ਨੇ ਵੀ ਕੀਤੀ ਤੇ ਫਿਰ ਉਹਦੇ ਵਾਸਤੇ سپورਟ ਗਰੁੱਪ ਬਣਾਵਾਂਗੇ ਫੈਮਿਲੀ ਕਾਉਂਸਲਿੰਗ ਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਇੱਕ ਵਿਲੇਜ ਹੈਲਥ ਸੈਨੀਟੇਸ਼ਨ ਐਂਡ ਹਾਈਜੀਨ ਕਮੇਟੀ ਬਣਾਈ ਜਿਹੜੀ ਕਿ ਬਾਕੀ ਬਿਮਾਰੀਆਂ ਵਾਸਤੇ ਜਿਵੇਂ ਬਲੱਡ ਪ੍ਰੈਸ਼ਰ ਹੈ ਸ਼ੂਗਰ ਹੈ ਪੰਜਾਬ ਦੇ ਲੋਕਾਂ ਦੇ ਗੁਰਦੇ ਫੇਲ ਹੁੰਦੇ ਸੀ ਤੁਹਾਡੇ ਅਤੇ ਮਾਤਾ ਗੁਜੇ ਟ੍ਰਸਟ ਨੇ ਬਹੁਤ ਵਧੀਆ ਬਣਾਇਆ ਜਿਹੜੇ ਤੁਹਾਡੇ ਐਨਆਰਆਈ ਆ ਕੇ ਉਹਨਾਂ ਨੇ ਜਿਲੰਦਰ ਜੀ ਬਹੁਤ ਵਧੀਆ ਹਾਸ ਫਾਊਂਡੇਸ਼ਨ ਨੇ ਤੁਹਾਨੂੰ 40-50 60 ਮਸ਼ੀਨਾਂ ਲਾਤੀਆਂ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਤੁਹਾਡਾ ਹਰਪੁਲਨ ਜੀ ਆਹੋ ਜ਼ਵਦੀ ਦੇ ਵਿੱਚ ਬਹੁਤ ਵੱਡਾ 25 ਮਸ਼ੀਨਾਂ ਦਾ ਸੈਂਟਰ ਚਲਾ ਰਹੇ ਖੋਰ ਨਵਾਂ ਹੋ ਰਿਹਾ ਹੋਏ ਆ ਤੇ ਲੇਟੈਸਟ ਮ NGOs ਦਾ ਸਾਨੂੰ ਬਹੁਤ ਸਹਿਯੋਗ ਹੈ ਇਹਦੇ ਵਾਸਤੇ ਵੀ ਸਾਨੂੰ NGO ਤੇ ਬਹੁਤ ਪੌਣਾ ਆਉਂਦੇ ਆ ਮਾਂ ਬਾਪ ਤੇ ਬਹੁਤ ਪੌਣਾ ਆਉਂਦੇ ਆ ਪਾਪਾ ਖੁਦ ਬਲਾ ਕੇ ਘਰ ਆ ਜੀ ਮੇਰਾ ਬੱਚਾ ਹੈਗਾ ਕਦੇ ਕਿਤੇ ਡਿਗਿਆ ਹੁੰਦਾ ਕਦੇ ਡਿਗ ਜਾਂਦਾ ਤੇ ਮੇਰੀ ਤਾਂ ਜ਼ਿੰਦਗੀ ਵਿੱਚ ਮੇਰਾ ਤਾਂ ਬੜਾਪਾ ਰੋਕ ਕੇ ਰੱਖਤਾ ਨੇ ਤੇ ਇਹਨੂੰ ਲੈ ਜਾਓ ਅਸੀਂ ਲੈ ਕੇ ਆ ਰਿਹਾ ਕੋਰਸ ਵਾਲੇ ਵੀ ਉਹਨਾਂ ਨੇ ਵੀ ਆਪਣਾ ਚੇਂਜ ਕੀਤਾ ਪਹਿਲਾਂ ਜਿੱਥੇ ਜਿਹੜੇ ਨਸ਼ੇ ਕਰਦੇ ਸੀ ਉਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਸੀ ਅੱਜ ਕਰ ਨਹੀਂ ਜਿਹੜਾ ਨਸ਼ਾ ਕਰਦਾ ਉਹਦੇ ਨਾਲ ਉਹਦੀ ਮਾਂ ਨਾਲ ਉਹਦੀ ਭੈਣ ਨਾਲ ਉਹਦੀ ਘਰ ਵਾਲੀ ਨਾਲ ਉਹਦੀ ਧੀ ਨਾਲ ਸਾਨੂੰ ਹਮਦਰਦੀ ਆ ਉਹਦੇ ਬਜ਼ੁਰਗ ਮਾਦਾ ਦਾਦੀ ਨਾਲ ਨਾਨਾ ਨਾਨੀ ਨਾਲ ਸਾਨੂੰ ਹਮਦਰ ਤੇ ਅਸੀਂ ਉਹਨੂੰ ਨਸ਼ਾ ਛਡਾ ਕੇ ਕੋਈ ਨਾ ਕੋਈ ਕੰਮ ਲਾਵਾਂਗੇ ਦੂਜੀ ਇਹਦੀ ਮੰਡੀ ਕਰਦੇ ਉਹਨੂੰ ਡੀਕਮਿਲਾਈਜ਼ ਕਰਕੇ ਉਹਨੂੰ ਜਿਹਨਾਂ ਚ ਨਾ ਵੀ ਇਸਕੇ ਹਸਤਾ ਹਨ ਔਰ ਜਿਹੜੇ ਨਸ਼ਾ ਸਮਗਲਰ ਆ ਉਹਨਾਂ ਨਾਲ ਕਾਰਪੋਰੇਸ਼ਨ ਕਰਦੇ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਦੇ ਸਾਡੇ ਬਚਪਨ ਨੂੰ ਬਰਬਾਦ ਕਰਦੇ ਕਿਤਾ ਇੱਕ ਆਪਾਂ ਨੂੰ ਬੇਸਿਕਲ ਸਮਝ ਨਹੀਂ ਪਉਂਦੀ ਕਿ ਦੁਨੀਆ ਦਾ ਸੱਚ ਹੈ ਚਾਹੇ ਤੁਸੀਂ ਹੁਨਿਕਾਂ ਦੀ ਗੱਲ ਕਰੋ ਸਭ ਤੋਂ ਵੱਡੀ ਤਾਕਤ ਇਹਦੇ ਵਿੱਚ ਉੱਥੇ ਹਰ ਸਾਲ 1.228 ਹਜ਼ਾਰ ਦੇ ਲੋਕਾਂ ਦਾ ਨਸ਼ੇ ਨਾਲ ਮਰਦਾ ਓਵਰਡੋਸ ਡੈਥ ਅਮਰੀਕਾ ਚ ਵੀ ਹੁੰਦਾ ਹੈ ਉਹਨਾਂ ਨੇ ਆਰਮੀ ਵੀ ਲਾ ਕੇ ਦੇਖ ਲਈ ਉਹਨਾਂ ਨੇ ਲੜਾਈ ਲੜ ਕੇ ਵੀ ਦੇਖ ਲਈ ਸਾਰਾ ਕੁਝ ਕਰਕੇ ਦੇਖ ਲਿਆ ਉਹਨਾਂ ਨੇ ਜਿੰਨੀ ਦੇਰ ਇਹ ਗੋਲਡਨ ਫੈਸੀ ਵਾਸਟ ਦੁਨੀਆ ਦੇ ਵਿੱਚ ਇਸ ਚੀਜ਼ ਦੀ ਡਿਮਾਂਡ ਰਹੇਗੀ ਨਾ ਜੀ ਉਹ ਇਹਦੇ ਸਪਲਾਈ ਹੋਈ ਜਾਏਗੀ ਪੁਲਿਸ ਕੋਸ਼ਿਸ਼ ਕਰ ਰਹੀ ਹੈ ਤੁਹਾਨੂੰ ਪਤਾ ਵੀ ਡਰੋਨ ਰਹੇ ਵੀ ਆ ਰਹੇ ਪਾਕਿਸਤਾਨ ਤੋਂ ਗੁਜਰਾਤ ਦੀ ਕੋਰਟ ਤੇ ਆਂਦਾ ਦਾਮੀਅਤ ਤੇ ਦਿਮਾਰਸ਼ਾ ਦੀ ਕੋਰਟ ਤੇ ਆਂਦਾ ਤਾਂ ਵੀ ਇਹ ਸਾਰੇ ਰਾਤਿਸਕੀਆਂ ਸਟ੍ਰੀਟਸ ਕਰਨੀਆਂ ਹੈ ਇਹ ਹੈਗਾ ਸੈਂਟਰ ਦਾ ਕੰਮ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਅਸੀਂ ਵੀ ਕਰਦੇ ਆਂ ਬਟ ਉਹਨਾਂ ਕੋਲ ਹੈ ਜੀ ਕਹਿੰਦੇ ਬੀਐਸਐਮ ਉਹਨਾਂ ਕੋਲ ਹੈ ਸੈਟਰਲਾਈਜ਼ਡ ਉਹਨਾਂ ਕੋਲ ਹੈ ਸਾਰੇ ਜਿੰਨੇ ਵੀ ਨੈਸ਼ਨਲ ਜਿਹੜੀ ਤੁਹਾਡੀ ਨਾਰਕੋਟਿਕ ਕ੍ਰਾਈਮ ਬਿਊਰੋ ਉਹਨਾਂ ਦੇ ਕੋਲ ਹੈ ਉਹ ਸਾਰਾ ਉਹਨਾਂ ਦਾ ਕੰਮ ਹੈ ਸਰ ਜਿਹੜਾ ਸਾਡਾ ਕੰਮ ਹੈ ਜੀ ਡਾਕਟਰ ਸਾਹਿਬ ਜਿਹਦੇ ਵਾਸਤੇ ਮੈਂ ਆਇਆ ਤਿੰਨ ਕੰਮ ਹੋ ਰਿਹਾ ਜੀ ਜਿੰਨੀ ਦੇਰ ਆਪਾਂ ਡਿਮਾਂਡ ਰਿਡਕਸ਼ਨ ਨਹੀਂ ਕਰਾਂਗੇ ਉਨੇ ਦੇ ਸਪਲਾਈ ਰਿਡਕਸ਼ਨ ਨਹੀਂ ਹੋਣਾ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਪ੍ਰੀਪੇਅਰ ਕਰਨਾ ਸਕੂਲਾਂ ਤੋਂ ਸ਼ੁਰੂ ਕਰਕੇ ਯੂਥ ਗਰੁੱਪਾਂ ਦੇ ਨਾਲ ਕੰਮ ਕਰਕੇ ਵੀ ਨਸ਼ਾ ਹੋਵੇ ਵੀ ਨ ਜਿਹੜਾ ਬੰਦਾ ਟੀਕਾ ਲਾਏਗਾ ਉਹ ਓਵਰਡੋਜ਼ ਨਾਲ ਨਹੀਂ ਮਰੇਗਾ ਉਹਨੂੰ ਕਾਲਾ ਕੂੜਿਆ ਵੀ ਹੋਊਗਾ ਉਹਨੂੰ ਐਸ ਦੀ ਕੁવાડી ਵੀ ਲੱਗੇਗੀ ਉਹ ਬੀਬੀ ਵੀ ਚੰਬੜ ਜਾਏ ਜਿਦੋਂ ਜਿਹੜਾ ਨਸ਼ਾ ਕਰਦੋਂ ਸਾਰੀਆਂ ਬਿਮਾਰੀਆਂ ਘੇਰਨ ਜਾ ਕੇ ਚੰਬੜ ਜਾਂਦੀਆਂ ਉਹਨੂੰ ਬੰਦਾ ਇੱਕ ਤਾਂ ਬੱਚਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ ਉਹਨੂੰ ਕਾਸੀ ਕਹਿੰਦੇ ਹਾਰਮ ਰਿਡਕਸ਼ਨ ਇਹ ਜਿਹੜਾ ਟੀਕਾ ਲਾਣ ਦਾ ਨੂੰ ਗੋਲੀ ਤੇ ਜਿਹੜਾ ਗੋਲੀ ਲਾਂਦਾ ਗੋਲੀ ਛੁੜਾ ਕੇ ਫਿਰ ਉਹਨੂੰ ਕਿਸੇ ਕੰਮ ਤੇ ਕੰਮ ਸਿਖਾਣਾ ਫਿਰ ਉਹ ਕੰਮ ਤੇ ਲਾਣਾ ਫਿਰ ਉਹਨੂੰ ਕਰਾੜ ਦੇ ਕੇ ਉਹਦਾ ਕੰਮ ਸਿਖਾਉਣਾ ਇਹ ਦੋ ਰਸਤੇ ਆ ਜਿੱਤੇ ਪੰਜਾਬ ਐਸੋਲੇ ਖੜਾ ਹੋਇਆ ਇੱਕ ਰਸਤਾ ਜਿਹਦੇ ਵਿੱਚ ਅਸੀਂ ਹੁਣ ਨਾਲ ਖੜਿਆ ਸਾਡੇ ਜਿੰਨੇ ਵੀ ਰਮਲ ਸਜੋਕੀ ਆ ਸਾਡੇ ਹੋਰ ਸਾਡੇ ਜਿੰਨੇ ਵੀ ਵਾਕਰ ਆ ਸਾਡੇ ਬਾਕੀ ਸਾਰੇ ਸਾਰੇ ਸਮਾਜ ਵਾਲੇ ਬੰਦੇ ਕਰ ਰਿਆ ਇੱਕ ਰਸਤਾ ਤਾਉ ਹੋ ਜੇ ਸਾਡੇ ਕੋਲ ਆਓ ਟਿੱਕੇ ਲਾਣੇ ਬੰਦ ਕਰੋ ਪਿਆਰ ਕਰਵਾਰੀਆਂ ਤੋਂ ਬਚੋ ਗੋਲੀ ਤੇ ਆ ਜਾਓ ਛੋੜੀ ਛੋੜੀ ਗੋਲੀ ਸਟੂ ਕੰਮ ਸਿੱਖੋ ਔਰ ਉਸ ਤੋਂ ਬਾਅਦ ਕੰਮ ਤੇ ਲੱਗੋ ਖੁਸ਼ਹਾਲੀ ਦਾ ਰਸਤਾ ਦੂਜੇ ਪਾਸੇ ਹੈਗਾ ਵੀ ਜਿਹੜਾ ਨਸ਼ਾ ਵੇਚਦਾ ਉਹ ਅਖਿਆਤ ਪੁਲਿਸ ਦੇ ਪਿੱਛੇ ਹੈ ਠੀਕ ਹੈ ਜਾਂ ਤਾ ਉਹ ਕਿਤੇ ਬੰਦ ਹੋ ਜਾਏਗਾ ਤੇ ਉਹ ਨਹੀਂ ਕਿ ਸਿਵਿਆਂ ਚ ਹੋਏਗਾ ਇਹ ਹੁਣ ਇੱਕ ਨਿਰਣਾਇਕ ਮੋੜ ਆ ਗਿਆ ਜਦੋਂ ਇਹ ਮਤਲਬ ਫੈਸਲਾ ਹੋਣਾ ਕਿ ਪੰਜਾਬ ਕਿੱਧਰ ਨੂੰ ਜਾਏਗਾ ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਏਗੀ ਬਾਹਰ ਜਾਣ ਦੇ ਰਸਤੇ ਬੰਦ ਹੋ ਚੁੱਕੇ ਆ ਤਕਰੀਬਨ ਇਸੇ ਪੰਜਾਬ ਦੇ ਵਿੱਚ ਰੋਜ਼ਗਾਰ ਪੈਦਾ ਕਰਾਂਗੇ ਇਹਦੇ ਵਿੱਚ ਹੀ ਕਰਾਂਗੇ ਤੁਹਾਡੇ ਸਾਹਮਣੇ ਕਰਾਂਗੇ ਬਹੁਤ ਇੰਡਸਟਰੀਆਂ ਪੰਜਾਬ ਦੇ ਵਿੱਚ ਬਾਹਰੋਂ ਲੋਕ ਆਉਂਦੇ ਆ ਤੇ ਲੱਖਾਂ ਪੰਜਾਬੇ ਕਰਦੇ ਆ ਕਿਨਾ ਬੱਚਾ ਨੂੰ ਅੰਡਰਸਟੈਂਡ ਨੂੰ ਪੁੱਛ ਰਿਹਾ ਉਹਨਾਂ ਨਾਲ ਕਰਦੇ ਤੁਹਾਨੂੰ ਦੱਸੋ ਕਿ ਕਿਹੜੇ ਬਣਨੇ ਚਾਹੀਦੇ ਆ ਪਲੰਬਰ ਚਾਹੀਦੇ ਫਿਲਟਰ ਚਾਹੀਦੇ ਵੈਲਡਰ ਚਾਹੀਦੇ ਉਹ ਕੰਮ ਸਟਾ ਕੇ ਬੱਚਾ ਉਹਦੇ ਕੰਮ ਲਾਵਾਂਗੇ ਆਈਟੀਆ ਦੇ ਨਾਲ ਕੇਬੀਕੇ ਆ ਮਾਡਰਨ ਕਿਸਮ ਦੀ ਆਰਗੈਨਿਕ ਫਾਰਮਿੰਗ ਕਰਾਂਗੇ ਉਹਨੂੰ ਐਕਸਪੋਰਟ ਕਰਾ ਕੇ ਸਾਡੇ ਕੋਲ ਤਾਂ ਆਪਣਾ ਫੂਡ ਹੈ ਜੀ ਸਰ ਇੱਕ ਹੋਣਾ ਕਦੋਂ 3 ਸਾਲ ਹੋ ਚੁੱਕੇ 2 ਸਾਲ ਰਹਿ ਗਿਆ ਹੁਣ ਹੋਣਾ ਕਦੋਂ ਸਾਲ ਕਿਤੇ ਨਾ ਕਿਤੇ ਸਰਕਾਰ ਲੇਟ ਨਹੀਂ ਆ ਗਈ ਇਹ ਜੀ ਸਭ ਤੋਂ ਪਹਿਲੇ ਡੇ ਤੋਂ ਸਟਾਰਟ ਹੋਣੀ ਚਾਹੀਦੀ ਸੀ ਜਿੱਦਾਂ ਸ਼ਬਦ ਲਈ ਸੀ ਅ ਪਹਿਲੇ ਡੇ ਤੋਂ ਹੀ ਚੱਲਦੇ ਆ ਜੀ ਦੇਖੋ ਤੁਸੀਂ ਚਲੋ ਆਪਾਂ ਉੱਥ ਕੁਝ ਇਹ ਕਿ ਕੱਕੇ ਦਿਨ ਆਪਾਂ ਪਹਿਲਾਂ ਕਿ ਅਸੀਂ ਬਿਜਲੀ ਦੀ ਗੱਲ ਕੀਤੀ ਉਹ ਕੀਤਾ ਫਿਰ ਅਸੀਂ ਲੋਕਾਂ ਦੇ ਖੇਤਾਂ 'ਚ ਪਾਣੀ ਪਹੁੰਚਾਇਆ ਜੀ ਮਤਲਬ ਫਿਰ ਅਸੀਂ ਸਕੂਲ ਠੀਕ ਕਰਨੇ ਸ਼ੁਰੂ ਕੀਤੇ ਫਿਰ ਅਸੀਂ ਮੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ 3 ਕਰੋੜ ਲੋਕਾਂ ਤੋਂ ਹਲਾਸ ਕਰ ਚੁੱਕੇ ਹਾਂ ਸਾਰੇ ਸਰਕਾਰੀ ਹਸਪਤਾਲ ਦੇ ਨਿੱਕੇ ਨੰਬਰ ਲਾਤੇ ਹੋਏ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲ 'ਚ ਤੁਹਾਡੇ ਇੱਥੇ ਮੈਡੀਕਲ ਕਾਲਜ ਬਣਾਇਆ ਜਾ ਰਿਹਾ ਸੋ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਆ ਇੱਕ ਲੜਾਇਕ ਥੋੜੀ ਇੱਕ ਫੇਜ਼ ਆਉਂਦੀ ਆ ਜਦੋਂ ਇਹ ਮੈਨੀਫੈਸਟ ਹੋ ਜਾਂਦੀ ਆ ਇਹ ਇਹਦਾ ਮਤਲਬ ਹੈ ਥੋੜੀ ਵੀ ਜਿੰਨੀ ਪਹਿਲਾਂ ਕੋਈ ਨਹੀਂ ਕਰ ਰਿਹਾ ਸੀ ਪਹਿਲਾਂ ਵੀ ਕਰ ਰ ਹਰਕਤੀ ਜਿਦਾਂ ਇਹ ਹੋਰ ਵੀ ਬਹੁਤ ਸਾਰੇ ਕੰਮ ਹੋਣਾ ਹੈ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੇ ਪਹਿਲਾਂ ਤਾਂ ਤੁਹਾਡੇ 20 25 ਸਾਲ ਲੰਘ ਗਏ ਅਸੀਂ ਕਰ ਰਹੇ ਹਾਂ ਪਹਿਲਾਂ ਵੀ ਕਰ ਰਹੇ ਸੀ ਹੋਰ ਜ਼ਿਆਦਾ ਤੇਜ਼ੀ ਨਾਲ ਕਰਾਂਗੇ ਹੁਣ ਇੱਕ ਐਸੇ ਮੋੜ ਤੇ ਪਹੁੰਚ ਗਏ ਜਿੱਤੇ ਤੁਸੀਂ ਸਾਰੇ ਨੋਟਿਸ ਕਰ ਰਹੇ ਹੋ ਸਟ੍ਰਿਕ ਮੇਰਾ ਇੱਕ ਕੁਐਸਚਨ ਹੈ ਕਿ ਜਿੱਦਾਂ ਤੁਸੀਂ ਕਿਹਾ ਸੀ ਕਿ ਪੁਲਿਸ ਜਿਹੜੀ ਆ ਨੌਜਵਾਨ ਜਿਹੜੇ ਨਸ਼ੇ ਨਾਲ ਜੁੜੇ ਉਹਨਾਂ ਨੂੰ ਲੈ ਕੇ ਆਂਦੀ ਹੈ ਲੇਕਿਨ ਆਪਾਂ ਵੀ ਕਾਫੀ ਨੋਟ ਕਰਦੇ ਹਾਂ ਕਿ ਪੁਲਿਸ ਤੇ ਇੱਕ ਤੋਂ ਵੱਧ ਪ੍ਰੈਸ਼ਰ ਹੀ ਆ ਕਿ ਵੱਧ ਤੋਂ ਵੱਧ ਪਰਚੇ ਦੋ 8 10 ਪਰਚੇ ਹੁੰਦੇ ਕੋਈ 2 ਗ੍ਰਾਮ ਕੋਈ 3 ਗ੍ਰਾਮ ਉਹ ਨੌਜਵਾਨਾਂ ਨੂੰ ਨਹੀਂ ਲਿਆਇਆ ਜਾ 파 ਰਿਹਾ ਕਿਉਂਕਿ ਪੁਲਿਸ ਤੇ ਪ੍ਰੈਸ਼ਰ ਆ ਪਰਚੇ ਦੇਣ ਦਾ ਦੇਖੋ ਇਹਦੇ ਵਿੱਚ ਨਾ ਜੀ ਜਿਹੜਾ ਐਨਡੀਪੀ ਹੈ ਸੈਕਟਾ ਹੈਗਾ ਉਹਦੇ ਵਿੱਚ ਇੱਕ ਸਪੈਸੀਫਾਈਡ ਆ ਵਾਟ ਇਜ਼ ਦ ਕੰਜ਼ਮਪਸ਼ਨ ਕੁਆਟਿਟੀ ਔਰ ਸਾਡੇ ਵੱਲੋਂ ਪੁਲਿਸ ਨੂੰ ਸਟੈਂਡਿੰਗ ਇੰਸਟਰਕਸ਼ਨਸ ਆ ਪੁਲਿਸ ਦਾ ਵੀ ਐਟੀਟਿਊਡ ਚੇਂਜ ਕਰ ਰਿਹਾ ਸੀ ਬਹੁਤ ਪੁਲਿਸ ਦੇ ਵਿੱਚ ਵੀ ਕੋਈ ਖਾਮੀਆਂ ਹੋ ਸਕਦੀਆਂ ਮੈਂ ਨਹੀਂ ਕਹਿੰਦਾ ਬਟ ਪੁਲਿਸ ਭਾਈਆਂ ਲਾਰ ਜਿਹੜੇ ਹੁਣ ਸਾਡੇ ਜਿਹੜੇ ਨਸ਼ਾ ਕਰਨ ਵਾਲੇ ਆ ਜਿਨ੍ਹਾਂ ਕੋਲ ਇਹ ਕੰਜ਼ਮਪਸ਼ਨ ਕੁਆਟਿਟੀ ਆ ਜਿਹੜੇ ਪੀਨ ਭੁੱਕੇ ਵਾਲੇ ਆ ਜਿਹੜੇ ਫਾਸਟਿੰਗ ਟੈਂਡਰ ਹੈ ਜਿਨ੍ਹਾਂ ਦਾ ਕੰਪਨੀ ਪਾਲਸੀ ਵੀ ਆ ਜਗੀ ਬਹੁਤ ਜਲਦੀ ਸਾਰੇ ਕਿਤੇ ਦੇ ਵਾਸਤੇ ਪਹੁੰਚੀ ਸਰ ਜੇ ਤੁਸੀਂ ਪੁਰ ਪੁੱਛ ਕੇ ਆਏ ਹੋ ਬੰਦੇ ਨੂੰ ਮੁੰਡੇ ਨੂੰ ਪੁੱਛ ਕੇ ਆਏ ਕਿੱਥੋਂ ਦਾ ਚਾਹ ਲੈਣੇ ਕੀ ਕਰਦੇ ਆ ਉਹਨੇ ਤੁਹਾਨੂੰ ਦੱਸਿਆ ਆਪਾਂ ਔਰ ਤੋਂ ਤੇ ਗੁਰਪੁਰ ਤੋਂ ਲੈਣ ਦੇ ਨੇ ਚਾਹ ਦੇਖੋ ਦੇਖੋ ਇਹਦੇ ਚ ਗੱਲ ਇਹ ਹੈ ਗਿਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਜੀ ਇਹਦੇ ਚ ਇੱਕ ਤਾਂ ਪ੍ਰੋਬਲਮ ਜਿਹੜੀ ਤੁਹਾਨੂੰ ਹਾਰਮ ਰਿਡਕਸ਼ਨ ਦੀ ਗੱਲ ਕੀਤੀ ਹੈ ਦੂਜਾ ਆਪਾਂ ਸਟਿਗਮਾ ਰਿਡਕਸ਼ਨ ਕਰਨਾ ਜੋ ਮੈਂ ਆਈ ਸੀ ਸੈਰੀਓ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਫੋਟੋ ਲੈ ਸਕਦੇ ਹੋ ਰਿਕਾਰਡਿੰਗ ਕਰਨਾ ਜਿਹੜੀ ਇੱਕ ਕਨਵਰਸੇਸ਼ਨ ਹੈ ਬਿਚੇ ਡਾਕ ਆਈ ਆਈ ਵਾਸ ਟਾਕਿੰਗ ਟੂ ਹਿਮ ਐਜ਼ ਅ ਡਾਕਟਰ ਵਾਲਾ ਤੇ ਉਹ ਦੈਟ ਇਜ਼ ਕੰਫੀਡੈਂਸ਼ੀਅਲ ਉਹਦੇ ਚ ਅਸੀਂ ਉਹਨੂੰ ਐਜ਼ ਸੋਰਸ ਨਹੀਂ ਉਹਨੂੰ ਮਤਲਬ ਆਪਾਂ ਕੋਈ ਰਿਵੀਲ ਨਹੀਂ ਕਰਨਾ ਆਪਾਂ ਕਿਸੇ ਏਰੀਆ ਨੂੰ ਵੀ ਸਟਿਗਮਟਾਈਜ਼ ਨਹੀਂ ਕਰਨਾ ਇਹ ਪ੍ਰੋਬਲਮ ਮਤਲਬ ਕਿਸੇ ਇੱਕ ਪਿੰਡ ਦੀ ਕਿਸੇ ਇੱਕ ਏਰੀਆ ਦੀ ਕਿਸੇ ਇੱਕ ਸ਼ਹਿਰ ਦੀ ਜਾਂ ਸੂਬੇ ਦੀ ਨਹੀਂ ਹੈ ਇਹ ਪ੍ਰੋਬਲਮ ਤਾਂ ਤੁਹਾਡੇ ਮਤਲਬ ਹਰਿਆਣੇ 'ਚ ਵੀ ਬਹੁਤ ਹੈ ਜੀ ਇਹ ਪ੍ਰੋਬਲਮ ਹੈ ਮਾਰਚ ਚਲੀ ਹੈ ਜੰਮੂ ਕਸ਼ਮੀਰ ਵਿੱਚ ਵੀ ਬਹੁਤ ਹੋਈ ਹੈ ਗੁਜਰਾਤ ਵਿੱਚ ਬਹੁਤ ਹੈ ਭਾਰਤ ਦਾ ਟਰਾਈ ਸਟੇਟਸ ਹੈ ਇਹ ਤੁਹਾਨੂੰ ਦੱਸਿਆ ਸਾਰੇ ਸਾਰੇ ਦੇਸ਼ਾਂ ਦੇ ਵਿੱਚ ਹੈ ਸਭ ਦੀ ਸਮੱਸਿਆ ਹੈ ਸੋ ਆਪਾਂ ਸਟਿਗਮਟਾਈਜ਼ ਨਹੀਂ ਕਰਨਾ ਦੂਜਾ ਇੱਕ ਹਾਰਮ ਰਿਡਕਸ਼ਨ ਤੋਂ ਬਾਅਦ ਦੱਸਿਆ ਤੁਹਾਨੂੰ ਜੋ ਐਕਸਪਲੇਨ ਕੀਤਾ ਦੂਜਾ ਸਟਿਗਮਾ ਰਿਡਕਸ਼ਨ ਹੈ ਕਿਉਂਕਿ ਜਦੋਂ ਪਤਾ ਲੱਗ ਜੇ ਮੁੰਡਾ ਨਸ਼ੇੜੀ ਹੈ ਨਾ ਜੀ ਉਹਨਾਂ ਲੋਕਾਂ ਵੀ ਨਫ਼ਰਤ ਕਰਨ ਲੱਗ ਜਾਂਦੇ ਆ ਫੈਕਟਰੀ ਵਾਲੇ ਵੀ ਦੂਜੇ ਵੀ ਹਾਲਾਂਕਿ ਉਹ ਮਰੀਜ਼ ਹੈ ਜੇ ਬਈ ਕਿਸੇ ਨੂੰ ਕੋਈ ਬੁਖਾਰ ਹੋ ਗਿਆ ਕਿਸੇ ਦਾ ਪ੍ਰਹਾਰ ਨਹੀਂ ਹੋ ਗਿਆ ਕਿਸੇ ਨੂੰ ਕੋਈ ਹੋਰ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਇਹਦੀਆਂ ਆਪਣੇ ਨੂੰ ਦੇਵ ਹੀ ਦਿਮਾਗ ਦੀ ਬਿਮਾਰੀ ਜਿਵੇਂ ਕੋਈ ਬੰਦਾ ਡਿਪਰੈਸ਼ਨ ਚ ਆਇਆ ਐਂਗਜ਼ਾਇਟੀ ਰੋਸ ਚ 스트ੈਸ ਵਿੱਚ ਆ ਗਿਆ ਉਹਦਾ ਕੋਈ ਕਰਜ਼ਾ ਆਇਆ ਜਾਂ ਕੋਈ ਫੈਮਿਲੀ ਡਿਸਪੂਟ ਆ ਕੋਈ ਹੋਰ ਪ੍ਰੋਫਿਟਡ ਇਸ਼ੂਟ ਆ ਉਹਦੇ ਕਰਕੇ ਉਹਨੂੰ ਹੀ ਡੋਜ਼ਨਟ نو ਹਾਊ ਟੂ ਕੋਪ ਵਿਦ ਦ ਸਿਚੁਏਸ਼ਨ ਮਰੋਂ ਪਸਲਰ ਦੇ ਕਾਉਂਸਲਿੰਗ ਆਫਸਰ ਦੇ ਰਹੇ ਆ ਅਸੀਂ ਸੋ ਉਹਨੂੰ ਦੂਜਾ ਹੈਗਾ ਸਾਡਾ ਸਟਿਗਮਾ ਰਿਡਕਸ਼ਨ ਤੇ ਤੀਜਾ ਹੈਗਾ এমਪਲয়ਮੈਂਟ ਜਨਰੇਸ਼ਨ ਨਾਲ ਕਰਦੀ ਡਿਮਾਂਡ ਰਿਡਕਸ਼ਨ ਹੈ ਜੇ ਤਿੰਨ ਕੰਮ ਹੋਣਗੇ ਤਾਂ ਸਪਲਾਈ ਰਿਡਕਸ਼ਨ ਕੰਮ ਕਰੇਗੀ ਸੋ ਅਸੀਂ ਇੱਕ ਸੈਂਟਿਫਿਕ ਤਰੀਕੇ ਦੇ ਨਾਲ ਜੋ ਦੁਨੀਆ ਦੇ ਬੈਸਟ ਮਾਡਲ ਹੈ ਉਹ ਸਾਰੇ ਸਟੱਡੀ ਕਰਨ ਤੋਂ ਬਾਅਦ ਅਸੀਂ ਓਪੀ ਹੋਮਵਾਰਸ ਨੂੰ ਵੀ ਸਟੱਡੀ ਕੀਤਾ ਜਿੱਥੇ ਜਿੱਥੇ ਉਹਨਾਂ ਨੇ ਅਮਰੀਕਾ ਕੈਨੇਡਾ ਦੇ ਵਿੱਚ ਮੈਰੀਜੋਨਾ ਲੀਗਲਾਈਜ਼ ਕੀਤੀ ਹੈ ਉੱਥੇ ਉਹਦੀ ਉਹਦਾ ਯੂਸੇਜ ਬਹੁਤ ਜ਼ਿਆਦਾ ਵਧ ਗਿਆ ਦੇਸ਼ ਦੇ ਵਿੱਚ ਜਦੋਂ ਐਗਜ਼ਾਮ ਹੋ ਗਿਆ ਸਾਰੇ ਬੱਚੇ ਕਹਿੰਦੇ ਯਾਰ ਆਹ ਬੜਾ ਵਧੀਆ ਤਰੀਕਾ ਜੀ ਬੜਾ ਲੱਗਦਾ ਸਾਡੇ ਹੋਣਾਂ ਕ ਹੋ ਸਾਡੇ ਚਟਾ ਮੈਲਾ ਘਟ ਗਿਆ ਹੁਣ ਫੈਕਟਰੀ ਨਾਲ ਜੀ ਜਿਹੜੀ ਜਿਹਨੂੰ ਮੈਥਮ ਫੈਟਾਮੀਨ ਕਹਿੰਦੇ ਆ ਉਹ ਹੁਣ ਇੱਕ ਨਵੀਂ ਜ਼ਹਿਰ ਆ ਰਹੀ ਹੈ ਜੀ ਉਹ ਜਿਹੜੇ ਜ਼ਹਿਰ ਵੇਚਣਾ ਕੋਲ ਸੋਰੀ ਮੈਡੀਕਲ ਕੋਲ ਮੈਡੀਕਲ ਕੋਲ ਦੇ ਟਿਕਾਣੇ ਉੱਤੇ ਨੀ ਪੱਤਰ ਹੁੰਦਾ ਇੱਕ ਉੱਤੇ ਘਾਟਣਾ ਕਮਰੇ ਸਾਰਾ ਬਣਨ ਤੋਂ ਬਾਅਦ ਕਰਦੇ ਹਾਂ ਨਾ ਨੀ ਪੱਤਰ ਨੀ ਬਤਰਾ ਹੋ ਜਾਏਗਾ ਸਿਰ ਉੱਤੇ ਘਾਟਮੀ ਹੋਏਗਾ ਨੀ ਪੱਤਰ ਵੀ ਰੱਖਿਆ ਜਾਊਗਾ ਬਣੂਗਾ ਵੀ ਚੱਲੂਗਾ ਵੀ ਹੋਰ ਸਾਰਾ ਕੁਝ ਹੋਊਗਾ ਇਹ ਕਹਿੰਦੀ ਕਰਦਾ ਕਿ ਮੈਂ ਬੜੀ ਵੱਡੀ ਜਿਹੜਾ ਐਕਸ਼ਨ ਹੈ ਜੀ ਅੱਜ ਵੀ ਉਹਦੇ ਵੀਡੀਓ ਤੇ ਪੜ ਕੇ ਕਿਸੇ ਹੂਰ ਚੱਕ ਬਾਬਾ ਆ ਗਿਆ ਉੱਥੇ ਲੱਗ ਗਈ ਅੱਖਾਂ ਦੀ ਕਰਾਬ ਹਸਪਤਾਲ ਚ ਕਰਾਂਗੇ ਮੈਂ ਉਹਦੇ ਤੇ ਐਫ ਆਈਆਰ ਹੋ ਗਿਆ ਬੰਦਾ ਰੈਸਟਰੀ ਕਰਨਾ ਹਾਲਾਂਕਿ ਮੈਨੂੰ ਪਤਾ ਲੱਗਿਆ ਉਹ ਸ਼ਾਇਦ ਤਕੀਰ ਆ ਜਿਹੜਾ ਜਿੰਨੇ ਕੰਮ ਕਰਦਾ ਹਾਂਜੀ ਕੈਮਰਾ ਇਹਦੇ ਬੰਦੇ ਮੈਨੂੰ ਜਿਹੜਾ ਮੀਡੀਆ ਦੇ ਦੋਸਤ ਐਕਸ਼ਨੇਬਲ ਇੰਪ੍ਰੈਸਨਸ਼ਨ ਦਿਓ ਜੀ ਮੈਨੂੰ ਇਹਨਾਂ ਦਾ ਸੋਮੀ ਉਹਨੇ ਕੀ ਕਿਹਾ ਤੁਸੀਂ ਬੰਨੂ ਦੱਸੋ ਮੈਨੂੰ ਇੱਕ ਪੱਤਰਕਾਰ ਨੇ ਭੇਜਿਆ ਜੀ ਤੇ ਉਹਨਾਂ ਨੂੰ ਦੱਸਿਆ ਜੀ ਕਿ ਨਸਾਜੀ ਤੇ ਬੰਦਾ ਬੈਠਾ ਬੇਚਣਾ ਦੂਰੋਂ ਬਣਾਏ ਵੀਡੀਓ ਬੜੀ ਵਧੀਆ ਬਣਾਈ ਪਿਆ ਹੁਣ ਤੁਹਾਨੂੰ ਆ ਗਿਆ ਗਿਆ ਬੰਦੇ ਆ ਕੇ ਕਰਦੇ ਦ ਉਹ ਉਹ ਅਸੀਂ ਛੱਡਦੇ ਨਹੀਂ ਉਹਨਾਂ ਨੂੰ ਗਿਵ ਮੀ ਐਕਸ਼ਨੇਬਲ ਇਨਫੋਰਮੇਸ਼ਨ ਐਂਡ ਵੀ ਵਿਲ ਟੇਕ ਕਰ ਸਰ ਥੈਂਕ ਯੂ